ਕੋਈ ਵੀਰ ਲਾਈਕ ਕਰੇ ਨਾ ਕਰੇ ਪਰ ਇਹ ਵੀਡੀਓ ਸ਼ੇਅਰ ਕਰ ਦਿਓ ਇਹਨਾਂ ਦੀ ਭੈਣ ਦੀ ਡਾਲ ਨਿਕਲਦੀ ਹੈ ਮੂੰਹ ਤੋਂ ਸਾਲਾ ਆਪਣੀ ਜਨਾਨੀ ਪਿੱਛੇ ਲੱਗ ਕੇ ਭੈਣ ਚ ਆਪਣੇ ਮਾਪੇ ਬ ਨੂੰ ਕੁੱਟਾ ਲੱਗਾ ਹੈ ਇਹਨਾਂ ਨੂੰ ਨੰਗੇ ਕਰਕੇ ਕੁੱਟਣਾ ਸਾਲਿਆਂ ਨੂੰ ਵੀਡੀਓ ਸ਼ੇਅਰ ਕਰ ਦਿਓ ਜਿੰਨੇ ਵੱਡੇ ਵੱਡੇ ਪਲੇਟਫਾਰਮ ਸਾਰੇ ਵੀਡੀਓ ਸ਼ੇਅਰ ਕਰੋ ਇਹਨੂੰ ਇਹ ਲੁਧਿਆਣਾ 40 ਸੈਕਟਰ ਦੀ ਵੀਡੀਓ ਇਹਨਾਂ ਨੂੰ ਨੰਗਾ ਕਰਨਾ ਭੈਣ ਜਿਹੜਾ ਜਿਹੜੇ ਬੰਦੇ ਕੋਲ ਵੀਰ ਆ ਵੀਡੀਓ ਪਹੁੰਚੂਗੀ ਸਾਰੇ ਦੱਬ ਕੇ ਸ਼ੇਅਰ ਕਰਿਓ ਇਹਨਾਂ ਨੂੰ ਨੰਗਾ ਕਰਕੇ ਕੁੱਟਣਾ ਭੈਣ ਚੋਤਾ ਨੂੰ ਅਗਲੀ ਜਾਣਕਾਰੀ ਲਈ ਪੇਜ ਨੂੰ ਫੋਲੋ ਕਰ ਲਿਓ ਤੁਹਾਡੇ ਸਾਹਮਣੇ ਨੰਗਾ ਕਰਨਾ ਹੈ ਨਾ ਦੱਲਿਆ ਨੂੰ ਭੈਣ ਚੋਤਾ ਨੂੰ ਸਾਲਾ ਜਨਾਨੀ ਨਗਰ ਲੱਕੇ ਮਾਪੇ ਬਾਬ ਨੂੰ ਕਿੱਦਾਂ ਭੈ ਕੁੱਟਾ ਲੱਗਾ ਸਾਲਾ ਦੱਲਾ ਕੁੱਤਾ ਵੀ ਭੈ ਜੋ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦਾ ਭੈ ਇਹਨਾਂ ਨੂੰ ਰੋਕਣ ਦੀ ਵਿਚਾਰ ਦੀ ਪਰ ਭੈ ਜੋ ਕਿਸੇ ਬੰਦੇ ਨੇ ਜ਼ਰੂਰਤ ਨਹੀਂ ਕੀਤੀ ਸਰਦਾਰ ਬੰਦਾ ਵੀ ਨਾਲ ਖੜਾ ਹੈ ਇੰਨੀ ਜ਼ਰੂਰਤ ਨਹੀਂ ਸਰਦਾਰ ਵੀਰ ਦੀ ਕਿ ਭੈ ਇਹਨਾਂ ਨੂੰ ਖੋਲ ਬੈ ਇਹਨਾਂ ਕੋਲ ਹੱਥੋਂ ਡਾਂਡ ਮਾਰੇ ਇਹਨਾਂ ਦੇ ਦੱਸ ਕਿਦਾਂ ਰ ਕਿੰਦਾ ਭਾਂਚ ਲੱਗਾ ਆ ਉਹ ਸਰਦਾਰ ਵੀਰ ਵੀ ਪਰੇ ਹੋ ਗਿਆ ਯਾਰ ਕਿਹੋ ਜਿਹਾ ਬੰਦਾ ਯਾਰ ਤੂੰ ਦੱਸ ਯਾਰ ਗੁਰੂ ਸਾਹਿਬ ਦਾ ਬੰਦਾ ਤੂੰ ਯਾਰ ਇਹਨਾਂ ਚੱਕ ਕੇ ਮਾਰਸ ਵਾਲਿਆਂ ਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਰੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਇਹ ਬੰਦੇ ਦਾ ਪਤਾ ਕਰਨਾ ਬਸ